ਐਕਸੀਡੈਂਟ ਵਾਲੀ ਜਗ੍ਹਾ ਤੋਂ ਫਿਰ ਲਾਈਵ ਹੈਗੇ ਆ, ਤਸਵੀਰਾਂ ਤੁਹਾਨੂੰ ਫਿਰ ਦਿਖਾ ਰਹੇ ਹੈਗੇ ਆ। ਫਿਰੋਜ਼ਪੁਰ ਤੋਂ ਐਸਪੀਡੀ ਰਣਧੀਰ ਕੁਮਾਰ ਹੋਰੀ ਇੱਥੇ ਮੌਕੇ ਤੇ ਪਹੁੰਚੇ ਹੈਗੇ ਆ। ਐਸਐਚਓ GURUHARSAHAI ਸਰਦਾਰ ਜਸਵਿੰਦਰ ਸਿੰਘ ਬਰਾੜ ਹੋਰੀ ਪੂਰੀ ਜਿਹੜੀ ਆ ਸਥਿਤੀ ਜਿਹੜੀ ਆ ਉਹਨਾਂ ਨੂੰ ਦੱਸ ਰਹੇ ਹੈਗੇ ਆ, ਹਾਲਾਤ ਹੋਏ ਕਿਵੇਂ ਆ, ਗੱਲਬਾਤ ਕਰਦੇ ਆ। ਤਸਵੀਰਾਂ ਜਿਹੜੀਆਂ ਨੇ ਤੁਸੀਂ ਲਾਈਵ ਦੇਖ ਰਹੇ ਹੈਗੇ ਹੋ, ਜਾਣਕਾਰੀ ਜਿਹੜੀ ਹੈ ਤੁਹਾਨੂੰ ਲਾਈਵ ਦਿਖਾਈ ਜਾ ਰਹੀ ਹੈਗੀ ਆ। ਫਿਰੋਜ਼ਪੁਰ ਤੋਂ ਐਸਪੀਡੀ ਰਣਧੀਰ ਕੁਮਾਰ ਪਹੁੰਚੇ ਅੱਜ, ਐਸਐਚਓ ਜਸਵਿੰਦਰ ਸਿੰਘ ਬਰਾੜ ਪੂਰੀ ਮੌਕੇ ਦੀ ਸਥਿਤੀ, ਪੂਰੀ ਮੌਕੇ ਦੀ ਜਾਣਕਾਰੀ ਜਿਹੜੀ ਹੈ ਉਹਨਾਂ ਨਾਲ ਸਾਂਝੀ ਕਰ ਰਹੇ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੋਂ। ਹਾਂ, ਹੁਣੇ ਹੀ ਇਸ ਵੀਡੀਓ ਨੂੰ ਸ਼ੇਅਰ ਕਰ ਲਿਓ ਵੱਧ ਤੋਂ ਵੱਧ, ਤੁਹਾਨੂੰ ਜਾਣਕਾਰੀ ਵੱਡੀ ਦੇ ਦੇਣੀ ਹੈ, ਕਿੰਨੇ ਲੋਕਾਂ ਦੀ ਡੈਥ ਹੋਈ ਹੈ, ਕੀ ਸਥਿਤੀ ਬਣੀ ਹੈ, ਕੀ ਹਾਲਾਤ ਬਣੇ ਆ, ਤੇ ਪੂਰੀ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਦੇਣੀ ਆ ਹੁਣੇ ਹੀ। ਤੇ ਐਸਪੀਡੀ ਰਣਧੀਰ ਕੁਮਾਰ ਹੋਰੀ ਜਾਣਕਾਰੀ ਜਿਹੜੀ ਹੈ ਉਹਨਾਂ ਤੋਂ ਅਸੀਂ ਇਹ ਜਾਣ ਦੀ ਪੁਸ਼ਟੀ ਕਰ ਲੈਣੀ ਹੈਗੀ ਆ।
ਤਾਂ ਇਹ ਸਨ ਡੀਐਸ
ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਲਾਈਵ ਦਿਖਾ ਰਹੇ ਹੈਗੇ ਆ ਤੁਹਾਨੂੰ, ਪਲ ਪਲ ਦੀ ਅਪਡੇਟ ਜਿਹੜੀ ਦਿਖਾ ਰਹੇ ਹੈਗੇ ਆ, ਤੇ ਜਾਣਕਾਰੀ ਜਿਹੜੀ ਆ ਅਪਡੇਟ ਜਿਹੜੀ ਆ ਤੁਹਾਨੂੰ GURUHARSAHAI LIVE ਦੇ ਚੈਨਲ ਦੇ ਜ਼ਰੀਏ ਹੀ ਮਿਲਣੀ ਆ। ਪਲ ਪਲ ਦੀ ਜਾਣਕਾਰੀ ਜਿਹੜੀ ਆ ਤੁਹਾਨੂੰ ਇੱਥੇ ਹੀ ਮਿਲਣੀ ਹੈ। ਦੇਖ ਸਕਦੇ ਹੋ ਐਸਪੀਡੀ ਰਣਧੀਰ ਕੁਮਾਰ ਜਦੋਂ ਇੱਥੇ ਪਹੁੰਚਦੇ ਆ ਤੇ ਬਕਾਇਦਾ ਜਿਹੜੀ ਹੈ ਤਸਵੀਰ ਤੁਸੀਂ ਦੇਖ ਸਕਦੇ ਹੋ, ਪਲ ਪਲ ਦੀ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਉਹ ਸਾਂਝੀਆਂ ਕਰ ਰਹੇ ਹੈਗੇ ਆ। ਹਾਲਾਤ ਜਿਹੜੇ ਆ ਤੁਹਾਨੂੰ ਉਹ ਦਿਖਾਏ ਜਾ ਰਹੇ ਆ, ਪਲ ਪਲ ਦੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਉਹ ਸਾਂਝੀ ਕੀਤੀ ਜਾ ਰਹੀ ਆ। ਹਾਂ, ਕਿੰਨੇ ਲੋਕਾਂ ਦੀ ਡੈਥ ਹੋਈ, ਕਿੰਨੇ ਲੋਕ ਜ਼ਖਮੀ ਹੋਏ, ਪੂਰੀ ਸਟੀਕ ਜਾਣਕਾਰੀ ਹੁਣੇ ਆ ਪ੍ਰਸ਼ਾਸਨ ਦੇ ਥਰੂ ਅਸੀਂ ਤੁਹਾਡੇ ਨਾਲ ਪਹੁੰਚਾਉਂਦੇ ਹੈਗੇ ਆ।
ਗਏ ਸੀਗੇ ਉੱਥੇ ਜਲਾਲਾਬਾਦ, ਨੌ ਦੀ ਡੈਥ ਹੋ ਗਈ, 10 ਸ਼ਿਫਟ ਕਰਤੇ ਗੁਰੂ ਸਾਹਿਬ ਦੇ, ਇੱਕ ਪਿਆ।
ਬਿਲਕੁਲ ਜੀ, ਇੱਕ ਵੱਡੀ ਅਪਡੇਟ ਜਿਹੜੀ ਤੁਹਾਨੂੰ ਹੁਣੇ ਹੋਰ ਦੇ ਦਿੰਦੇ ਹੈਗੇ ਆ। ਸਿਵਲ ਪ੍ਰਸ਼ਾਸਨ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਚੁੱਕਿਆ ਹੈਗਾ। ਗੱਲਬਾਤ ਕਰ ਲੈਂਦੇ, ਨਾਇਬ ਤਹਿਸੀਲਦਾਰ ਇੱਥੇ ਮੌਜੂਦ ਹੈਗਾ। ਸਰ, ਕੀ ਸਥਿਤੀ ਹੈਗੀ ਹੈ, ਹੁਣ ਤੱਕ ਕਿੰਨੇ ਲੋਕਾਂ ਦੀ ਡੈਥ ਹੋ ਚੁੱਕੀ, ਕਿੰਨੇ ਰੈਫਰ ਨੇ, ਕਿੰਨਾਂ ਦੀ ਹਾਲਤ ਨਾਜ਼ੁਕ ਹੈ?
ਜੋ ਹੁਣ ਤੱਕ ਪਤਾ ਲੱਗਿਆ ਹੈਗਾ ਉਹਦੇ ਵਿੱਚੋਂ 20 ਜਿਹੜੇ ਸੀਗੇ ਜਲਾਲਾਬਾਦ ਸ਼ਿਫਟ ਚਲੇ ਗਏ ਸੀਗੇ, ਜਿਨ੍ਹਾਂ ਵਿੱਚੋਂ 9 ਦੀ ਡੈਥ ਹੋ ਚੁੱਕੀ ਹੈ ਤੇ ਬਾਕੀ 11 ਦੇ ਵਿੱਚੋਂ 10 ਫਰੀਦਕੋਟ ਮੈਡੀਕਲ ਕਾਲਜ ਜਿਹੜੇ ਸ਼ਿਫਟ ਕੀਤੇ ਗਏ ਆ ਤੇ ਇੱਕ ਹਜੇ ਜਲਾਲਾਬਾਦ ਹੀ ਹੈਗੇ ਜੀ। ਚਾਰ ਜਿਹੜੇ ਹਜੇ ਗੁਰੂ ਸਾਹਿਬ ਸਿਵਲ ਹਸਪਤਾਲ ਦੇ ਵਿੱਚ ਹੈਗੇ।
ਸਰ, ਅੱਜ ਜਿਹੜੀ ਸਥਿਤੀ ਹੈ ਹਸਪੀਟਲਾਂ ਦੇ ਸਵਾਲ ਖੜੇ ਹੋਏ ਹੈਗੇ ਆ, ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੀ ਅੱਜ ਅਣਗਹਿਲੀ ਵੀ ਜ਼ਰੂਰ ਦਿਖਾਈ ਦਿੱਤੀ ਹੈ। ਟੀਮਾਂ ਸਾਰੇ ਇੱਥੇ ਐਂਬੂਲੈਂਸਾਂ ਨਹੀਂ ਸਨ, ਲੋਕਾਂ ਨੇ ਗੱਡੀਆਂ 'ਚ ਲੱਦ ਲੱਦ ਕੇ ਲੋਕਾਂ ਨੂੰ ਲੈ ਕੇ ਗਏ, ਦੋ ਐਂਬੂਲੈਂਸ ਦੇ ਜ਼ਰੀਏ ਡੰਗ।
ਕੈਜੂਅਲਟੀ ਜ਼ਿਆਦਾ ਸੀਗੀ, ਐਂਬੂਲੈਂਸਾਂ ਦਾ ਹਸਪੀਟਲ ਦੇ ਹਿਸਾਬ ਦੇ ਨਾਲ ਉੱਥੇ ਹੈਗੀਆਂ ਹੀ ਹੈਗੀਆਂ, ਪਰ ਜੇ ਇੱਕ ਅੱਧੀ ਕੈਜੂਅਲਟੀ ਹੁੰਦੀ ਹੈ ਤਾਂ ਉਹਦਾ ਐਂਬੂਲੈਂਸ ਵਰਤੋਂ 'ਚ ਆ ਜਾਂਦੀ ਹੈ, ਪਰ ਕੈਜੂਅਲਟੀਆਂ ਇੱਥੇ ਇੰਨੀਆਂ ਜ਼ਿਆਦਾ ਹੋ ਗਈਆਂ, ਇਸ ਕਰਕੇ ਕੋਈ ਪਤਾ ਹੀ ਨਹੀਂ ਲੱਗਿਆ ਹਲੇ ਵੀ ਕਿੱਧਰ ਕਿਹਨੂੰ ਕਿਵੇਂ ਲੈ ਕੇ ਜਾਣਾ ਹੈਗਾ, ਤੇ ਇਸ ਕਰਕੇ ਸਾਰਾ ਮੈਨੇਜ ਕਰ ਲਿਆ ਗਿਆ ਹੈਗਾ।
ਬਿਲਕੁਲ ਜੀ, ਸਰਕਾਰੀ ਪੁਸ਼ਟੀ ਜਿਹੜੀ ਹੈ ਉਹ ਮੈਂ ਦੱਸ ਦਿੰਦਾ ਹੈਗਾ GURUHARSAHAI LIVE ਦੇ ਜ਼ਰੀਏ, 9 ਲੋਕ ਜਿਹੜੇ ਹੈਗੇ ਆ ਉਹ ਪਰਲੋਕ ਸਿਧਾਰ ਚੁੱਕੇ ਆ। ਸਭ ਤੋਂ ਵੱਡੀ ਜਾਣਕਾਰੀ ਜਿਹੜੀ ਹੈ, ਸਭ ਤੋਂ ਪਹਿਲਾਂ ਜਾਣਕਾਰੀ ਜਿਹੜੀ ਹੈ, ਸਰਕਾਰੀ ਪੁਸ਼ਟੀ ਜਿਹੜੀ ਹੈ ਉਹ ਹੋ ਚੁੱਕੀ ਹੈ, ਸਰਕਾਰੀ ਜਾਣਕਾਰੀ ਜਿਹੜੀ ਹੈ ਉਹ ਨਿਕਲ ਕੇ ਆ ਚੁੱਕੀ ਹੈ। 20 ਬੰਦੇ ਦੱਸੇ ਜਾ ਰਹੇ ਆ ਸਿਵਲ ਪ੍ਰਸ਼ਾਸਨ ਵੱਲੋਂ, ਨਾਇਬ ਤਹਿਸੀਲਦਾਰ GURUHARSAHAI ਉਹਨਾਂ ਨੇ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਹੈਗੀ ਹੈ। ਸਰਕਾਰੀ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਵੱਲੋਂ ਜਾਣਕਾਰੀ ਆ ਚੁੱਕੀ ਹੈ। 9 ਲੋਕਾਂ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ। 20 ਲੋਕ ਜਲਾਲਾਬਾਦੋਂ ਕਹਿੰਦੇ ਭੇਜੇ ਗਏ ਸੀ, 20 ਦੇ ਵਿੱਚੋਂ 9 ਦੀ ਡੈਥ ਹੋ ਗਈ। GURUHARSAHAI ਵੀ ਦਾਖਲ ਨੇ, ਅਲੱਗ-ਅਲੱਗ ਥਾਵਾਂ ਤੇ ਜਿਹੜੇ ਲੋਕਾਂ ਨੂੰ ਦਾਖਲ ਉਹ ਕੀਤਾ ਗਿਆ ਹੈਗਾ। ਬਕਾਇਦਾ ਐਸਪੀਡੀ ਰਣਧੀਰ ਕੁਮਾਰ ਜੀ ਪਹੁੰਚੇ ਆ। ਸਰ ਪਹੁੰਚੇ ਹੋ, ਸਥਿਤੀ ਕੰਟਰੋਲ ਹੇਠ ਹੈ, ਹੁਣ ਕੀ ਸਥਿਤੀ ਹੈ, ਕੀ ਜਾਣਕਾਰੀ ਤੁਹਾਡੇ ਲਵੇ ਆਈ ਹੈ ਜੀ?
ਜਿਹੜੀ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਇੱਥੇ, ਇੱਕ ਟਰੱਕ ਤੇ ਮਹਿੰਦਰਾ ਪਿਕਅਪ ਤੇ ਜਿਹੜਾ ਇੱਕ ਐਕਸੀਡੈਂਟ ਹੋਇਆ ਸੀ, ਵੈਰੀ ਅਨਫੋਰਚੂਨੇਟ। ਤੇ ਅਰਾਊਂਡ ਕਾਫੀ ਜਿਹੜੇ ਹੈਗੇ ਲੋਕ 15-16 ਦੇ ਅਰਾਊਂਡ ਜ਼ਖਮੀ ਹੈਗੇ ਤੇ 15 ਤੋਂ ਇਲਾਵਾ 9 ਜਿਹੜੇ ਹੈਗੇ ਜਿਹੜੇ ਹੈਗੇ ਉਹਨਾਂ ਦੀ ਅਨਫੋਰਚੂਨੇਟਲੀ ਡੈਥ ਹੋ ਗਈ ਹੈ। ਉਹਨੂੰ ਵੱਖ-ਵੱਖ ਸਿਵਲ ਹਸਪਤਾਲ 'ਚ ਭੇਜਿਆ ਗਿਆ ਜਲਾਲਾਬਾਦ ਦੀ ਤਰਫ ਤੇ।
ਸਰ ਇੱਥੇ ਦੇਖਣ ਨੂੰ ਆਇਆ ਜਦੋਂ ਦੀ ਆਹ ਘਟਨਾ ਵਾਪਰੀ 5 ਮਿੰਟਾਂ ਬਾਅਦ ਸਾਡੀ ਟੀਮ ਵੀ ਇੱਥੇ ਹੈਗੀ ਸੀ।
ਜੀ
ਪੁਲਿਸ ਨੇ ਆਪਦੀ ਭੂਮਿਕਾ ਅੱਜ ਜ਼ਰੂਰ ਨਿਭਾਈ ਹੈਗੀ ਹੈ। ਪੁਲਿਸ ਦੀਆਂ ਗੱਡੀਆਂ 'ਚ ਬੰਦੇ ਲੱਦ ਲੱਦ ਕੇ ਜਾਏ, ਸੜਕ ਸੁਰੱਖਿਆ ਫੋਰਸ ਵੀ ਪਹੁੰਚੀ, ਬਰਾੜ ਸਾਹਿਬ ਹੋਰਾਂ ਦੀ ਟੀਮ ਇੱਥੇ ਪਹੁੰਚੀ, ਪੁਲਿਸ ਦੀਆਂ ਗੱਡੀਆਂ 'ਚ ਮਰੀਜ਼ਾਂ ਨੂੰ ਲੱਦ ਕੇ ਗਏ।
ਜੀ ਜੀ
ਸਿਵਲ ਪ੍ਰਸ਼ਾਸਨ ਦੀਆਂ ਐਂਬੂਲੈਂਸਾਂ ਅੱਜ ਘੱਟ ਦਿਖਾਈ ਦਿੱਤੀਆਂ ਜੀ। ਬੜਾ ਵੱਡਾ ਸਵਾਲ, ਕੋਈ ਕਾਰਵਾਈ ਪਊਗੀ ਇੱਥੇ?
ਨਹੀਂ, ਦੇਖੋ ਇਹ ਦੇਖੋ, ਇਹ ਜੁਆਇੰਟ ਹੀ ਉਪਰਾਲਾ ਹੁੰਦਾ ਹੈ ਵੈਸੇ ਤੇ ਅਸੀਂ ਪ੍ਰਸ਼ਾਸਨ ਦੇ ਅੰਗ ਨੇ ਤੇ ਡੀਐਸਪੀ ਸ੍ਰੀ ਸਤਨਾਮ ਜੀ, ਐਸਐਚਓ ਜਸਵਿੰਦਰ ਬਰਾੜ ਜੀ ਤੇ ਸੜਕ ਸੁਰੱਖਿਆ ਫੋਰਸ ਦੇ ਜਿੰਨੇ ਵੀ ਮੁਲਾਜ਼ਮ ਸੀਗੇ, ਜਿਹੜੇ 5 ਮਿੰਟ 'ਚ ਇੱਥੇ ਪਹੁੰਚ ਗਏ ਤੇ ਉਹਨੂੰ ਲੈ ਕੇ ਹਸਪੀਟਲ ਲੈ ਗਏ। ਉਹਨਾਂ ਸਾਰਾ ਦਾ ਜਿਹੜਾ ਹੈਗਾ ਜਿਹੜਾ ਹੌਸਲਾ ਅਫਜ਼ਾਈ ਲਈ ਰਿਵਾਰਡ ਵੀ ਦਿੱਤਾ ਜਾਣਾ ਤੇ ਜਿਹੜੇ ਪਰਿਵਾਰ ਦੇ ਲੋਕ ਨੇ ਉਹਨਾਂ ਨਾਲ ਸਾਡੀ ਬਹੁਤ ਹੀ ਹਮਦਰਦੀ ਹੈ ਤੇ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਦੋਸ਼ੀ ਹੈਗੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਏ ਤੇ ਉਚਿਤ ਕਾਰਵਾਈ ਕੀਤੀ ਜਾਏ।
ਜਿਹੜਾ ਡਰਾਈਵਰ ਸੀ ਇਹ ਗੱਡੀ ਵਾਲਾ ਸਾਹਮਣੇ, ਉਹਦੀ ਵੀ ਹਾਲਤ ਨਾਜ਼ੁਕ ਹੈ ਜੀ, ਟਰੱਕ ਵਾਲੇ ਦੀ।
ਜੀ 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 ਉਹਦਾ ਬੜਾ FIR, ਜੀ, FIR ਵੀ ਦਰਜ ਕਰਾਂਗੇ ਜੀ।
ਬਿਲਕੁਲ ਜੀ, FIR ਦਰਜ ਕੀਤੀ ਜਾਊਗੀ। ਇੱਕ ਸਰਕਾਰੀ ਬਿਆਨ, ਇੱਕ ਸਰਕਾਰੀ ਪੁਸ਼ਟੀ ਜਿਹੜੀ ਹੈ ਉਹ ਹੋ ਚੁੱਕੀ ਹੈ। 9 ਲੋਕਾਂ ਦੀ, ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਦਿੰਦਾ, 9 ਲੋਕਾਂ ਦੀ ਡੈਥ ਹੋ ਚੁੱਕੀ ਹੈ। ਸਰਕਾਰੀ ਬਿਆਨ, ਸਰਕਾਰੀ ਪੁਸ਼ਟੀ ਜਿਹੜੀ ਹੈ ਉਹ ਹੋ ਗਈ ਹੈ। ਜਿਹੜੇ ਜਲਾਲਾਬਾਦ ਨੂੰ ਭੇਜੇ ਗਏ ਸੀ 9 ਲੋਕ ਜਿਹੜੇ ਆ ਉਹ ਸੰਸਾਰ ਛੱਡ ਚੁੱਕੇ ਆ। 9 ਲੋਕਾਂ ਨੂੰ ਅੱਜ ਇਸ ਮੰਦਭਾਗੀ ਬੰਦੇ ਖਾਣੀ ਸੜਕ ਨੇ ਨਿਗਲ ਲਿਆ। 9 ਲੋਕ, 9 ਘਰਾਂ ਦੇ ਚਿਰਾਗ ਜਿਹੜੇ ਆ ਉਹ ਅੱਜ ਬੁੱਝ ਗਏ। 9 ਲੋਕਾਂ ਦੇ ਪਰਿਵਾਰਕ ਮੈਂਬਰ ਵਰਲਾਪ ਕਰਦੇ ਦਿਖਾਈ ਦੇ। 9 ਘਰਾਂ ਦੀਆਂ GURUHARSAHAI ਹਲਕੇ ਦੇ ਵਿੱਚ ਅੱਜ 9 ਪਰਿਵਾਰਾਂ ਦੇ ਘਰਾਂ ਦੇ ਦੀਵੇ, ਘਰਾਂ ਦੇ ਚਿਰਾਗ ਜਿਹੜੇ ਆ ਉਹ ਬੁੱਝ ਗਏ। ਹਾਲਾਤ ਜਿਹੜੇ ਆ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ ਹੈਗਾ, ਪਲ ਪਲ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਹਾਲਾਤ ਤੁਸੀਂ ਦੇਖ ਸਕਦੇ ਹੋ GURUHARSAHAI ਦੇ ਕੀ ਆ। ਐਸਪੀਡੀ ਰਣਧੀਰ ਕੁਮਾਰ ਹੋਣਾ ਦਾ ਬਿਆਨ ਆਇਆ, ਨਾਇਬ ਤਹਿਸੀਲਦਾਰ GURUHARSAHAI ਹੋਰਾਂ ਦਾ ਸਰਕਾਰੀ ਬਿਆਨ ਜਿਹੜਾ ਉਹ ਆ ਗਿਆ। ਸਰਕਾਰੀ ਸਥਿਤੀ ਜਿਹੜੀ ਹੈ ਸਰਕਾਰੀ ਬਿਆਨ ਦੇ ਵਿੱਚ ਉਹ ਗੱਲ ਨਿਕਲ ਕੇ ਸਾਹਮਣੇ ਆ ਗਈ ਵੀ ਕਿੰਨੇ ਲੋਕਾਂ ਦੀ ਡੈਥ ਹੋ ਗਈ, ਕਿੰਨੇ ਲੋਕ ਇੱਥੋਂ ਚਲੇ ਗਏ, ਕਿੰਨੇ ਲੋਕ ਜ਼ਖਮੀ ਨੇ। ਹਾਲੇ ਕਾਫੀ ਲੋਕ ਜਿਹੜੇ ਆ ਜ਼ਖਮੀ ਨੇ, ਹਾਲਤ ਨਾਜ਼ੁਕ ਹੈ। ਜਲਾਲਾਬਾਦ ਵਾਲਿਆਂ ਨੂੰ GURUHARSAHAI ਤੇ ਫਰੀਦਕੋਟ, ਜਲਾਲਾਬਾਦ ਵੀ ਦਾਖਲ ਸਨ ਜਿਹੜੇ, ਉਹਦੇ 'ਚ ਇੱਕ ਬੰਦਾ ਜਲਾਲਾਬਾਦ ਰਹਿ ਗਿਆ, ਬਾਕੀ ਸਾਰਿਆਂ ਨੂੰ ਰੈਫਰ ਕਰ ਦਿੱਤਾ ਗਿਆ। ਹਾਲਾਤ ਨਾਜ਼ੁਕ ਬਣ ਗਏ, ਸਥਿਤੀ ਨਾਜ਼ੁਕ ਬਣ ਗਈ। ਹਾਲਾਤਾਂ ਦੀ ਪਲ ਪਲ ਦੀ ਤਸਵੀਰ, ਪਲ ਪਲ ਦੀ ਵੱਡੀ ਜਾਣਕਾਰੀ, ਪਲ ਪਲ ਦੀ ਵੱਡੀ ਅਪਡੇਟ ਤੁਹਾਨੂੰ ਦਿਖਾ ਰਹੇ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਰਹੇ ਹੈਗੇ ਆ। ਪਲ ਪਲ ਦੀ ਜਾਣਕਾਰੀ, ਮੈਂ ਵੱਡੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਫਿਰ ਸਾਂਝੀ ਕਰ ਦਿੰਦਾ ਹੈਗਾ। ਸਰਕਾਰੀ ਪੁਸ਼ਟੀ ਇਸ ਪੂਰੀ ਘਟਨਾ ਦੀ ਜਿਹੜੀ ਹੋ ਚੁੱਕੀ ਆ, ਹੁਣ ਤੱਕ 9 ਲੋਕਾਂ ਦੀ ਡੈਥ ਹੋ ਚੁੱਕੀ ਹੈ। 20 ਤੋਂ 25 ਲੋਕ ਜਲਾਲਾਬਾਦ ਭੇਜੇ ਗਏ ਸੀ, ਜਿਹਦੇ 'ਚ 9 ਲੋਕਾਂ ਦੀ ਡੈਥ ਹੋਈ ਹੈ। ਬਾਕੀਆਂ ਨੂੰ ਹਾਲਤ ਨਾਜ਼ੁਕ ਹੈ, ਸਥਿਤੀ ਨਾਜ਼ੁਕ ਹੈ, ਰੈਫਰ ਕੀਤਾ ਜਾ ਰਿਹਾ ਹੈ ਫਰੀਦਕੋਟ, ਫਰੀਦਕੋਟ ਭੇਜ ਦਿੱਤਾ ਗਿਆ, ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਇਹ ਸਰਕਾਰੀ ਬਿਆਨ ਜਿਹੜਾ ਨਾਇਬ ਤਹਿਸੀਲਦਾਰ GURUHARSAHAI ਹੋ ਰਹੇ, ਉਹਨਾਂ ਨੇ ਪੁਸ਼ਟੀ ਕੀਤੀ ਹੈਗੀ ਆ। ਐਸਪੀਡੀ ਰਣਧੀਰ ਕੁਮਾਰ, ਫਿਰੋਜ਼ਪੁਰ ਪੰਜਾਬ ਪੁਲਿਸ ਦੇ ਐਸਪੀਡੀ ਰਣਧੀਰ ਕੁਮਾਰ, ਉਹਨਾਂ ਨੇ ਇਸ ਗੱਲ ਦੀ ਵੀ ਪੁਸ਼ਟੀ ਕਰ ਦਿੱਤੀ ਹੈ। ਦੋਨਾਂ ਦਾ ਬਿਆਨ ਸੇਮ ਆ ਚੁੱਕਿਆ ਹੈ। 9 ਲੋਕ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ, 9 ਲੋਕ ਇਸ ਘਟਨਾ ਦੇ ਵਿੱਚ ਜਾ ਚੁੱਕੇ। ਹਾਲੇ ਕਾਫੀ ਲੋਕਾਂ ਦੀ ਸਥਿਤੀ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ, ਇਲਾਜ ਚੱਲ ਰਿਹਾ ਹੈਗਾ, ਪਰ ਉਹਦੇ ਵਿੱਚ ਵੀ ਕਈ ਨੌਜਵਾਨ ਜਿਹੜੇ, ਕਈ ਲੋਕ ਜਿਹੜੇ ਹੈਗੇ ਆ, ਉਹ ਉਹਨਾਂ ਦੇ ਹਾਲਾਤ ਵੀ ਜਿਹੜੇ ਆ ਮਾੜੇ ਦੱਸੇ ਜਾ ਰਹੇ ਆ। ਸ਼ਾਮ ਤੱਕ ਪਲ ਪਲ ਦੀ ਤਸਵੀਰਾਂ ਜਿਹੜੀਆਂ ਤੁਹਾਨੂੰ ਇਸੇ ਐਕਸੀਡੈਂਟ ਦੀਆਂ ਦਿਖਾਵਾਂਗੇ, ਪਲ ਪਲ ਦੀ ਜਾਣਕਾਰੀ ਦਿਖਾਵਾਂਗੇ, ਹੋਰ ਕਿੰਨੇ ਲੋਕਾਂ ਦੇ ਨਾਲ ਇਹ ਜਿਹੜੀ ਘਟਨਾ ਵਾਪਰੀ, ਕਿੰਨੇ ਲੋਕ ਜ਼ਖਮੀ ਨੇ, ਕਿੰਨੇ ਡੈਥਾਂ ਹੁੰਦੀਆਂ ਨੇ। ਪਰ ਅਸੀਂ ਇਹ ਚਾਹੁੰਦੇ ਹਾਂ ਕੋਈ ਵੀ ਡੈਥ ਹੋਰ ਨਾ ਹੋਵੇ। 9 ਘਰਾਂ ਦੇ ਚਿਰਾਗ ਜਿਹੜੇ ਜ਼ਰੂਰ ਬੁਝ ਗਏ ਅੱਜ ਦੀ ਇਸ ਘਟਨਾ ਦੇ ਵਿੱਚ, ਭਿਆਨਕ ਐਕਸੀਡੈਂਟ ਵਿੱਚ। ਸਰਕਾਰੀ ਪੁਸ਼ਟੀ, ਸਰਕਾਰੀ ਬਿਆਨ, ਸਭ ਤੋਂ ਪਹਿਲਾਂ ਜਾਣਕਾਰੀ ਮੈਂ ਪੇਸ਼ ਰਿਹਾ ਹਾਂ, ਸਭ ਤੋਂ ਪਹਿਲਾਂ ਵੱਡੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖਦੇ ਰਹੋ GURUHARSAHAI LIVE ਤੇ ਜਾਣਕਾਰੀ ਜਿਹੜੀ ਆ ਹੋਰ ਕੀ ਨਿਕਲ ਕੇ ਸਾਹਮਣੇ ਆਉਂਦੀ, ਉਹ ਵੀ ਪਲ ਪਲ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਪਰ ਫਿਲਹਾਲ ਜਾਣਕਾਰੀ ਤੁਸੀਂ ਦੇਖ ਰਹੇ ਹੈਗੇ ਹੋ ਤੇ ਸਭ ਤੋਂ ਵੱਡੀ ਅਪਡੇਟ ਮੈਂ ਤੁਹਾਨੂੰ ਦੇ ਦਿੰਦਾ ਹੈਗਾ ਇਸ ਵੀਡੀਓ ਚਲਦੀ ਦੇ ਵਿੱਚ, ਐਸਐਸਪੀ ਫਿਰੋਜ਼ਪੁਰ ਮੈਡਮ ਸੌਮਿਆ ਮਿਸ਼ਰਾ ਜੀ ਘਟਨਾ ਸਥਾਨ ਤੇ ਪਹੁੰਚ ਚੁੱਕੇ ਆ। ਸਭ ਤੋਂ ਵੱਡੀ ਜਾਣਕਾਰੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ, ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਇੱਥੇ ਪਹੁੰਚ ਚੁੱਕੇ ਆ। ਸਾਹਮਣੇ ਜਿਹੜੀ ਗੱਡੀ ਆਉਂਦੀ ਦਿਖਾਈ ਦੇ ਰਹੀ ਹੈ, ਐਸਐਸਪੀ ਫਿਰੋਜ਼ਪੁਰ ਦੀ ਗੱਡੀ ਹੀ ਦਿਖਾਈ ਦੇ ਰਹੀ ਹੈ। ਹੁਣੇ ਜਿਹੜੀ ਹੈ ਜਾਣਕਾਰੀ ਉਹਨਾਂ ਤੋਂ ਹੀ ਲੈ ਲੈਣੀ ਹੈ। ਇਸੇ ਗੱਡੀ ਦੇ ਵਿੱਚ ਮੌਜੂਦ ਨੇ, ਇਸੇ ਗੱਡੀ ਦੇ ਵਿੱਚ ਮੌਜੂਦ ਨੇ ਐਸਐਸਪੀ ਫਿਰੋਜ਼ਪੁਰ ਮੈਡਮ ਸੌਮਿਆ ਮਿਸ਼ਰਾ ਹੋਰੀ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਲਾਈਵ ਦਿਖਾ ਰਹੇ ਹੈਗੇ ਆ। ਦੇਸ਼ ਤੋਂ ਗੱਡੀ ਦੇ ਵਿੱਚ ਮੌਕੇ ਦੀ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਬਕਾਇਦਾ ਇੱਥੇ ਪਹੁੰਚੇ ਹੈਗੇ ਆ ਐਸਐਸਪੀ ਫਿਰੋਜ਼ਪੁਰ। ਪੂਰੀ ਜਾਣਕਾਰੀ ਜਿਹੜੀ ਹੈ ਉਹਦਾ ਜਾਇਜ਼ਾ ਲਿਆ ਜਾਊਗਾ, ਇਸ ਘਟਨਾ ਦਾ ਜਾਇਜ਼ਾ ਲਿਆ ਜਾਊਗਾ। ਤਸਵੀਰਾਂ ਜਿਹੜੀਆਂ ਤੁਸੀਂ ਲਾਈਵ ਦੇਖ ਰਹੇ ਹੈਗੇ ਹੋ, GURUHARSAHAI LIVE ਦੇ ਜ਼ਰੀਏ ਅਸੀਂ ਦਿਖਾ ਰਹੇ ਹੈਗੇ ਹਾਂ। ਡੀਐਸਪੀ ਸਤਨਾਮ ਸਿੰਘ ਹੋਰਾਂ ਤੋਂ ਪੂਰੀ ਜਾਣਕਾਰੀ ਜਿਹੜੀ ਹੈ ਲੈਂਦੇ ਹੋਏ ਦਿਖਾਈ ਦੇ ਰਹੇ ਹੈਗੇ ਆ। ਮੀਡੀਆ ਨਾਲ ਵੀ ਗੱਲਬਾਤ ਹੈ।
Just give me a second.
ਬਿਲਕੁਲ ਜੀ, ਮੌਕੇ ਦਾ ਜਾਇਜ਼ਾ ਲੈਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਆ ਐਸਐਸਪੀ ਫਿਰੋਜ਼ਪੁਰ, ਉਹਨਾਂ ਦੇ ਨਾਲ ਡੀਐਸਪੀ GURUHARSAHAI ਸਰਦਾਰ ਸਤਨਾਮ ਸਿੰਘ, ਐਸਐਚਓ ਸਰਦਾਰ ਜਸਵਿੰਦਰ ਸਿੰਘ ਬਰਾੜ ਦੇ ਜਾਣਕਾਰੀ ਜਿਹੜੀ ਹੈ ਇਕੱਤਰ ਕੀਤੀ ਜਾ ਰਹੀ ਹੈ। ਆਖਰਕਾਰ ਇਹ ਹਾਦਸਾ ਵਾਪਰਿਆ ਕਿਵੇਂ, ਆਖਰਕਾਰ ਇਹ ਘਟਨਾ ਵਾਪਰੀ ਕਿਵੇਂ, ਇਹ ਹਾਲਾਤ ਬਣੇ ਕਿਵੇਂ ਤੇ ਕਿੰਨੇ ਲੋਕਾਂ ਦੀ ਡੈਥ ਹੋਈ ਹੈ, ਕਿੰਨੇ ਲੋਕ ਜ਼ਖਮੀ ਹੈਗੇ ਆ, ਉਹ ਪੂਰੀ ਜਾਣਕਾਰੀ ਜਿਹੜੀ ਹੈ ਅਸੀਂ ਸਾਂਝੀ ਕਰ ਦੇਣੀ ਹੈਗੀ ਆ। ਤੁਹਾਡੇ ਦੇ ਨਾਲ ਜੁੜੇ ਰਹੋ। ਐਸਐਸਪੀ ਫਿਰੋਜ਼ਪੁਰ ਇੱਥੇ ਮੌਕੇ ਤੇ ਪਹੁੰਚੇ ਹੈਗੇ ਆ, ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਗੱਲਬਾਤ ਕਰ ਰਹੇ ਆ ਡੀਐਸਪੀ GURUHARSAHAI ਸਰਦਾਰ ਸਤਨਾਮ ਸਿੰਘ ਹੋਰਾਂ ਦੇ ਨਾਲ ਤੇ ਜਾਣਕਾਰੀ ਜਿਹੜੀ ਆ ਉਹਨਾਂ ਵੱਲੋਂ ਵੀ ਇਕੱਤਰ ਕੀਤੀ ਜਾ ਰਹੀ ਹੈ। ਕਿੰਨੇ ਲੋਕ ਡੈਥ ਹੋ ਚੁੱਕੇ ਆ, ਕਿੰਨੇ ਲੋਕ ਹਾਲੇ ਜ਼ਖਮੀ ਹੈਗੇ ਆ, ਉਹ ਵੀ ਜਾਣਕਾਰੀ।
ਪਿੰਡ ਵਾਲੇ ਸਰ, ਪਿੰਡ ਵਾਲਿਆਂ ਨੇ ਬਹੁਤ ਪਹੁੰਚ ਗਏ ਸੀ ਹਾਂਜੀ।
ਸਾਹਿਬ
ਹਾਂਜੀ
ਉਹ ਪਹੁੰਚ ਗਏ ਸੀਗੇ।
ਹਾਂਜੀ ਸਰ।
ਆਪ ਇੱਥੇ ਹੀ ਹੋ, ਪਿੰਡ ਦੇ ਹੋ? ਅੱਛਾ, ਜਿਹੜਾ ਨੀਅਰੈਸਟ ਮੋਹਨ ਕੇ ਨਾਲ ਆਪ ਉਹ ਜਿਹੜੇ ਰਹਿਣ ਵਾਲੇ ਸੀਗੇ, ਉਹ ਕਹਾਂ ਦੇ ਸੀਗੇ?
ਮੋਹਨ ਕੇ ਤਾੜ ਸਰ ਤੇ ਫਿਰੋਜ਼ਪੁਰ। ਉਹ ਸਰ ਅੱਧੇ ਤਾਂ ਇੱਥੋਂ ਦੇ ਸੀਗੇ, ਚੱਕ ਮਹੰਤਾਂ ਵਾਲਾ ਪਿੰਡ ਆ, ਇੱਥੋਂ ਦੇ ਮੇਰੇ ਥਾਣੇ ਦੇ ਹੀ, ਪਿੰਡਾਂ ਦੇ ਅਲੱਗ ਅਲੱਗ ਲੋਕਲ ਹੀ ਸੀਗੇ ਸਰ।
ਗੁਰੂਸਰ ਥਾਣੇ ਨਾਲ ਸੰਬੰਧਿਤ ਸਨ ਸਰ।
ਨਹੀਂ, ਉਹ ਤੇ ਅਸੀਂ ਸਮਝ ਗਏ, ਠੀਕ ਹੈ। ਇੱਕ ਵਾਰ ਅਭੀ ਅਭੀ ਮੈਂ 2 ਮਿੰਟ ਚ ਕਰਦੀ ਜਸਟ ਇੱਕ ਵਾਰ ਮੈਨੂੰ ਸਮਝ ਦੀ ਹੈ ਨਾ, ਫਿਰ ਇੱਕ ਮਿੰਟ ਥੋੜਾ ਮੈਨੂੰ ਉਹ ਦੇ ਦਿਓ।
ਹਾਂਜੀ ਜੀ, ਬਿਲਕੁਲ ਜੀ, ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹੈਗੇ ਆ। ਐਸਐਸਪੀ ਫਿਰੋਜ਼ਪੁਰ ਇੱਥੇ ਪਹੁੰਚੇ ਹੈਗੇ ਆ ਸੌਮਿਆ ਮਿਸ਼ਰਾ ਹੋਰੀ। ਜਾਣਕਾਰੀ ਇਕੱਤਰ ਉਹਨਾਂ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ। ਪਲ ਪਲ ਦੀ ਤਸਵੀਰਾਂ ਜਿਹੜੀਆਂ, ਪਲ ਪਲ ਦੀ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ GURUHARSAHAI LIVE ਦੇ ਜ਼ਰੀਏ ਦਿਖਾ ਰਹੇ ਹਾਂ। ਲੋਕਾਂ ਤੋਂ ਇਕੱਤਰ ਜਾਣਕਾਰੀ ਜਿਹੜੀ ਹੈ ਉਹ ਇਕੱਠੀ ਕੀਤੀ ਜਾ ਰਹੀ ਹੈ। ਹਾਲਾਤ ਜਿਹੜੇ ਨੇ ਉਹ ਤੁਹਾਨੂੰ ਦਿਖਾ ਰਹੇ ਹੈਗੇ ਆ GURUHARSAHAI LIVE ਦੇ ਜ਼ਰੀਏ। ਪੂਰੀ ਘਟਨਾ ਜਿਹੜੀ ਹੈ, ਪੁਲਿਸ ਪ੍ਰਸ਼ਾਸਨ ਹੁਣ ਤੁਹਾਨੂੰ ਇੱਥੇ ਦਿਖਾਈ ਦੇ ਰਿਹਾ, ਐਸਐਸਪੀ ਖੁਦ ਇੱਥੇ ਪਹੁੰਚੇ ਹੈਗੇ ਆ। ਪੂਰੀ ਜਿਹੜੀ ਹੈ ਲੋਕਾਂ ਤੋਂ ਪੁੱਛਿਆ ਜਾ ਰਿਹਾ, ਜਾਣਕਾਰੀ ਜਿਹੜੀ ਹੈ ਉਹ ਹਾਸਲ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਉਹ ਸਾਂਝੀਆਂ ਕਰ ਰਹੇ ਹੈਗੇ ਆ। ਪਲ ਪਲ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਉਹ ਸਾਂਝੀ ਕੀਤੀ ਜਾ ਰਹੀ ਹੈਗੀ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਬਿਆਨ ਸਰਕਾਰੀ ਨਿਕਲ ਕੇ ਆਉਂਦਾ ਹੈਗਾ ਤੇ ਕੀ ਬਿਆਨ ਨਿਕਲ ਕੇ ਸਾਹਮਣੇ ਆਉਂਦਾ, ਕੀ ਪੁਸ਼ਟੀ ਹੁੰਦੀ ਹੈਗੀ ਹੈ। 9 ਲੋਕਾਂ ਦੀ ਪੁਸ਼ਟੀ ਪਹਿਲਾਂ ਹੋ ਚੁੱਕੀ ਹੈ ਸਿਵਲ ਪ੍ਰਸ਼ਾਸਨ ਦੇ ਵੱਲੋਂ ਵੀ 9 ਜਿਹੜੀ ਹੈ ਡੈੱਡ ਬੋਡੀ ਡੈੱਡ ਹੋ ਚੁੱਕੀ ਹੈ, ਲੋਕ ਮਰ ਚੁੱਕੇ ਆ। 9 ਲੋਕ ਇਸ ਦੇ ਭਿਆਨਕ ਐਕਸੀਡੈਂਟ ਦੇ ਵਿੱਚ ਇਸ ਦੁਨੀਆ ਨੂੰ ਛੱਡ ਚੁੱਕੇ, ਇਸ ਸੰਸਾਰ ਨੂੰ ਛੱਡ ਚੁੱਕੇ ਆ। ਹੁਣ ਜਾਣਕਾਰੀ ਜਿਹੜੀ ਹੈ ਹਾਂ ਉਹ ਇਕੱਤਰ ਕੀਤੀ ਜਾ ਰਹੀ ਹੈ ਲੋਕਾਂ ਨੂੰ, ਜਿਹੜੇ ਲੋਕ ਇੱਥੇ ਮੌਜੂਦ ਹੈਗੇ ਆ।
ਇੱਥੇ ਫਿਰਦੇ ਨੇ ਇਹਦੇ ਨਾਲ ਠੇਕੇਦਾਰ ਸਾਰੇ ਇੱਥੇ ਨੇ।
ਹਾਂ, ਸੜਕ ਸੁਰੱਖਿਆ ਫੋਰਸ ਅੱਜ ਟੀਮ ਜ਼ਰੂਰ ਇੱਥੇ ਪਹੁੰਚੀ, ਉਹਨਾਂ ਨੇ ਆਪਣੀ ਭੂਮਿਕਾ ਜ਼ਰੂਰ ਨਿਭਾਈ। ਇਹ ਲੜਕੀਆਂ ਜਿਹੜੀਆਂ ਨੇ ਇਹਨਾਂ ਦੀ ਹਿੰਮਤ ਦਾਦ ਦੇਣੀ ਬਣਦੀ ਹੈਗੀ ਹੈ, ਇਹਨਾਂ ਨੇ ਕੰਮ ਜ਼ਰੂਰ ਕੀਤਾ ਇਸ।
ਸਭ ਤੋਂ ਪਹਿਲੇ ਤੁਸੀਂ
ਚੱਲ ਬਾਅਦ ਚ ਕਰਨਾ ਮੈਂ ਤੈਨੂੰ।
ਸੜਕ ਸੁਰੱਖਿਆ ਫੋਰਸ ਹੋਰਾਂ ਨਾਲ, ਟੀਮ ਨਾਲ ਗੱਲਬਾਤ ਕਰ ਰਹੇ ਨੇ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ। ਹਾਂ, ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਸੜਕ ਸੁਰੱਖਿਆ ਫੋਰਸ ਨੇ ਅੱਜ ਆਪਦੀ ਭੂਮਿਕਾ ਜ਼ਰੂਰ ਨਿਭਾਈ, ਪਰ ਸਿਵਲ ਪ੍ਰਸ਼ਾਸਨ ਨੇ ਅੱਜ ਜਿਹੜੀ ਭੂਮਿਕਾ ਉਹਨਾਂ ਦੀ ਬਣਦੀ ਸੀ, ਉਸ ਭੂਮਿਕਾ ਤੋਂ ਜ਼ਰੂਰ ਦੂਰ ਦਿਖਾਈ ਦਿੱਤੇ ਆ। ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਈਆਂ, ਪਲ ਪਲ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਤੇ ਜਾਣਕਾਰੀ ਜਿਹੜੀ ਸਾਂਝੀ ਕੀਤੀ। ਜਾਣਕਾਰੀ ਜਿਹੜੀ ਹੈ ਉਹ ਇਕੱਤਰ ਐਸਐਸਪੀ ਫਿਰੋਜ਼ਪੁਰ ਵੱਲੋਂ ਕੀਤੀ ਜਾ ਰਹੀ। ਸੜਕ ਸੁਰੱਖਿਆ ਫੋਰਸ ਵਾਲਿਆਂ ਦੇ ਨਾਲ ਗੱਲਬਾਤ ਹੋਈ ਹੈ ਉਹਨਾਂ ਦੀ, ਉਹਨਾਂ ਤੋਂ ਪੁੱਛਿਆ ਵੀ ਤੁਸੀਂ ਘਟਨਾ ਤੇ ਪਹੁੰਚੇ, ਕਿੰਨੇ ਸਮੇਂ ਬਾਅਦ ਪਹੁੰਚੇ, ਕੀ ਕੁਝ ਹੋਇਆ। ਪੂਰੀ ਜਾਣਕਾਰੀ ਤੋਂ ਬਾਅਦ ਮੀਡੀਆ ਦੇ ਨਾਲ ਵੀ ਗੱਲਬਾਤ ਕਰਨਗੇ ਲਾਈਵ। ਹਾਂ ਹਾਂਜੀ, ਮੈਂ ਇੱਥੇ ਖੜੀ ਹਾਂ, ਇੱਥੇ ਠੀਕ। ਹਾਂ ਜੀ ਮੈਮ, ਅੱਜ ਦੀ ਘਟਨਾ ਅੱਜ।
ਡੀਐਸਪੀ ਸਾਹਿਬ, ਉੱਥੇ ਭੱਠੇ ਤੇ ਆ ਜਾਂਦੇ ਸੜਕ ਤੋਂ ਸਾਈਡ ਤੇ।
ਨਹੀਂ, ਉਹ ਖੁੱਲ੍ਹਾ ਖੁੱਲ੍ਹਾ ਕਰ ਮੈਂ ਲਾ ਮੈਂ ਇੱਕ ਦੂਰ ਕਰ ਲੈਂਦਾ।
ਦੂਰ ਹੀ ਕਰਨਾ। ਆਰਾਮ ਨਾਲ, ਆਰਾਮ ਨਾਲ।
ਇੱਕ ਮਿੰਟ।
ਮੈਡਮ, ਅੱਜ ਦੀ ਕੀ ਦੇਖਦੇ ਹੋ ਜਿਹੜੀ ਇਹ ਘਟਨਾ ਵਾਪਰੀ ਹੈਗੀ ਹੈ? ਕਾਫੀ ਕਿੰਨੇ ਲੋਕਾਂ ਦੀ ਡੈਥ ਹੋ ਗਈ, ਕਿੰਨੇ ਜ਼ਖਮੀ ਹੈਗੇ ਆ, ਕੀ ਜਾਣਕਾਰੀ ਹੁਣ ਤੱਕ ਹੈ ਜੀ ਤੁਹਾਡੇ ਤੱਕ?
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ GURUHARSAHAI ਏਰੀਆ ਦੇ ਵਿੱਚ ਇੱਕ ਬਹੁਤ ਹੀ ਦੁਖਦ ਤੇ ਮੰਦਭਾਗੀ ਘਟਨਾ ਵਾਪਰੀ ਨੇ ਤੇ ਇਹਦੇ ਇਸ ਦੌਰਾਨ ਜਿਹੜੇ ਸਾਨੂੰ ਪਤਾ ਚੱਲ ਰਿਹਾ ਨੇ, ਇੱਕ ਐਕਸੀਡੈਂਟ ਹੋਇਆ ਸੀ। ਇੱਕ ਗਾੜੀ, ਇੱਕ ਸਵਾਰੀਓਂ ਸੇ ਸਵਾਰ ਜਿਹੜੀ ਗੱਡੀ ਸੀਗੀ ਤੇ ਇੱਕ ਟਰੱਕ ਦੇ ਵਿਚਾਲੇ ਐਕਸੀਡੈਂਟ ਹੋਇਆ ਸੀ ਜਦੋਂ ਉਹ ਓਵਰਟੇਕ ਕਰ ਰਹੇ ਸੀ। ਇਹ ਜਿਹੜੇ ਮਹਿੰਦਰਾ ਪਿਕਅਪ ਦੇ ਵਿੱਚ ਸਵਾਰ ਬੰਦੇ ਸੀਗੇ, ਇਹ ਸਾਰੇ GURUHARSAHAI ਏਰੀਆ ਸੇ ਜਲਾਲਾਬਾਦ ਇੱਕ ਸ਼ਾਦੀ ਦੇ ਵਿੱਚ ਕੰਮ ਕਰਨੇ ਜਾ ਰਹੇ ਸੀਗੇ। ਇਸ ਐਕਸੀਡੈਂਟ ਦੇ ਦੌਰਾਨ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ ਹੈਗੀ GURUHARSAHAI ਏਰੀਆ ਦੀ, ਲੱਖੋਕੇ ਬਹਿਰਾਮ ਏਰੀਆ ਦੀ ਤੇ ਸਾਰੇ ਡਿਪਟੀ ਐਸਪੀ ਸਾਹਿਬ ਨੇ, ਸਾਰਿਆਂ ਨੇ ਰਿਸਪੌਂਸ ਦਿੱਤਾ, ਇੱਥੇ ਆਏ। ਨਾਲ ਹੀ ਨਾਲ ਸੜਕ ਸੁਰੱਖਿਆ ਫੋਰਸ ਵੀ ਆਈ, ਐਂਬੂਲੈਂਸ ਤੇ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਗੱਡੀਆਂ ਹੈ, ਇਸ ਤੇ ਜਿਹੜੇ ਸਾਡੇ ਇੰਜਰਡ ਸੀਗੇ ਉਹਨੂੰ ਮੂਵ ਕਰਾਇਆ ਗਿਆ ਹੈ। ਵੱਖ-ਵੱਖ ਹਸਪੀਟਲ ਦੇ ਵਿੱਚ ਇਹ ਭੇਜੇ ਗਏ ਨੇ ਜੋ ਨੀਅਰੈਸਟ ਹੈਗੇ। ਇੱਕ ਜਲਾਲਾਬਾਦ 'ਚ ਕੁਝ ਭੇਜੇ ਗਏ ਨੇ, GURUHARSAHAI ਦੇ ਵਿੱਚ ਭੇਜੇ ਗਏ ਹੈ ਤੇ ਫਰੀਦਕੋਟ ਦੇ ਵਿੱਚ ਵੀ ਭੇਜੇ ਗਏ ਹੈ। ਹੁਣ ਇਹ ਆਲਰੇਡੀ ਸਾਡੀ ਐਸਐਸਪੀ ਫਾਜ਼ਿਲਕਾ ਨਾਲ ਤੇ ਐਸਐਸਪੀ ਫਰੀਦਕੋਟ ਨਾਲ ਵੀ ਸਾਡਾ ਤਾਲਮੇਲ ਹੋ ਗਿਆ ਹੈ। ਉਨਕੀ ਵੀ ਜਿਹੜੀ ਲੋਕਲ ਪੁਲਿਸ ਟੀਮਸ ਹੈ ਤੇ ਲੋਕਲ ਮੈਡੀਕਲ ਟੀਮਸ ਹੈ, ਉਹ ਸਾਰੇ ਇੰਜਰਡ ਨੂੰ ਵੀ ਟਰੀਟ ਕਰ ਰਹੀ ਹੈ ਜੀ।
ਮੈਡਮ, ਮੈਂ ਜਦੋਂ ਘਟਨਾ ਵਾਪਰੀ ਹੈਗੀ ਹੈ, 5 ਮਿੰਟ ਬਾਅਦ ਮੈਂ ਇੱਥੇ ਲਾਈਵ ਸੀ ਜੀ। ਸੜਕ ਸੁਰੱਖਿਆ ਫੋਰਸ ਦੀ ਅੱਜ ਦਾਦ ਦੇਣੀ ਬਣਦੀ ਹੈ, ਸਭ ਤੋਂ ਪਹਿਲਾਂ ਉਹ ਪਹੁੰਚੇ ਹੈਗੇ ਆ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪਹੁੰਚਿਆ, ਪੁਲਿਸ ਦੀਆਂ ਗੱਡੀਆਂ ਦੇ ਵਿੱਚ ਲੋਕਾਂ ਨੂੰ ਲਾਦਾ ਦੇ ਗੱਲ ਜਾਇਆ ਜਾ ਰਿਹਾ ਸੀ, ਲੋਕ ਆਪਦੀਆਂ ਗੱਡੀਆਂ ਲੈ। ਸਿਵਲ ਪ੍ਰਸ਼ਾਸਨ ਤੇ ਅੱਜ ਵੱਡਾ ਸਵਾਲ ਖੜਾ ਹੋਇਆ, ਸਿਵਲ ਪ੍ਰਸ਼ਾਸਨ ਦੀ ਭੂਮਿਕਾ ਇੱਥੇ ਦਿਖਾਈ ਨਹੀਂ ਦਿੱਤੀ ਜੀ ਅੱਜ।
ਨਹੀਂ, ਦੇਖੀਏ, ਅਸੀਂ ਆਲਰੇਡੀ, ਦੇਖੀਏ, ਮੈਂ ਵੀ ਅਭੀ ਸਪੌਟ 'ਚ ਹੀ ਆਈ ਹੋਈ ਹਾਂ। ਸਾਡੇ ਸਾਰੇ ਐਸਪੀਸ ਤੇ ਡਿਪਟੀ ਐਸਪੀਸ ਵੀ ਇੱਥੇ ਮੌਜੂਦ ਨੇ। ਤੁਸੀਂ ਸਹੀ ਕਹਿ ਰਹੇ ਹੋ ਕਿ ਇਮੀਡੀਏਟ ਜਿਵੇਂ ਸੜਕ ਸੁਰੱਖਿਆ ਫੋਰਸ ਨੇ, ਵਾਕਈ ਮੇਰੀ ਉਹਨਾਂ ਦੇ ਨਾਲ ਵੀ ਪਰਸਨਲੀ ਗੱਲ ਹੋਈ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਕੀਤਾ। ਬਟ ਕਿਉਂਕਿ ਇੰਨੇ ਸਾਰੇ ਇੰਜਰਡ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿੰਨੋਂ ਨੂੰ ਮੂਵ ਕਰਾ ਪਾਏ, ਜਿੰਨੋਂ ਨੂੰ ਸ਼ਿਫਟ ਕਰਾ ਪਾਏ, ਉਹ ਸਾਰਾ ਕੁਝ ਕੀਤਾ ਹੈ। ਇਸ ਦੌਰਾਨ ਬਾਕੀ ਵੀ ਜਿਹੜੀ ਮੈਡੀਕਲ ਟੀਮ ਹੈ ਸਾਡੀ, ਉਹ ਵੀ ਲੱਗੀ ਹੋਈ ਨੇ ਆਲਰੇਡੀ। ਜਿਵੇਂ ਮੈਂਨੇ ਤੁਹਾਨੂੰ ਪਹਿਲੇ ਵੀ ਦੱਸਿਆ, ਦੋਨੋਂ ਜ਼ਿਲ੍ਹੋਂ ਦੇ ਐਸਐਸਪੀਜ਼ ਨਾਲ ਵੀ ਗੱਲ ਹੋ ਗਈ, ਉਹਨਾਂ ਦੀ ਮੈਡੀਕਲ ਟੀਮ ਸੀਐਮਓ ਨਾਲ ਵੀ ਗੱਲ ਹੋ ਗਈ ਹੈ। ਉਹ ਸਾਰੇ ਵੀ ਸਪੌਟ ਤੇ ਇੰਜਰਡ ਨੂੰ ਟਰੀਟ ਕਰ ਰਹੇ ਹੈ।
ਸਰਕਾਰੀ ਪੁਸ਼ਟੀ ਕੀ ਹੈ ਜੀ, ਹੁਣ ਤੱਕ ਕਿੰਨੀਆਂ ਡੈਥ ਹੋ ਗਈਆਂ ਜੀ?
ਜਿਹੜੀ ਹੁਣ ਤੱਕ ਸਾਨੂੰ ਪੁਸ਼ਟੀ ਦੇ ਰਹੇ ਨੇ, ਟੋਟਲ ਅਰਾਊਂਡ 15 ਦੇ ਕਰੀਬ ਲੋਕ ਇੰਜਰਡ ਨੇ ਤੇ 9 ਲੋਕ ਡੈਥ ਹੋ ਗਈ, 9 ਲੋਗੋਂ ਦੀ ਡੈਥ ਹੋ ਗਈ।
ਕਿਹੜੇ ਕਿਹੜੇ ਹਸਪੀਟਲਾਂ 'ਚ ਮੈਡਮ ਐਡਮਿਟ ਨੇ ਪੇਸ਼ੈਂਟ ਜੋ ਹੋਏ?
ਜਿਹੜੇ GURUHARSAHAI ਏਰੀਆ ਦੇ ਵਿੱਚ ਕੁਝ ਐਡਮਿਟ ਨੇ, ਜਲਾਲਾਬਾਦ ਦੇ ਹਸਪੀਟਲ ਦੇ ਵਿੱਚ ਤੇ ਫਰੀਦਕੋਟ ਦੇ ਵੀ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ। ਇਸ ਵਿੱਚ ਮੈਂ ਇਨਫੈਕਟ ਸੜਕ ਸੁਰੱਖਿਆ ਫੋਰਸ ਨੇ ਵਧੀਆ ਯੋਗਦਾਨ ਦਿੱਤਾ ਹੈ। ਉਹਦੇ ਨਾਲ ਨਾਲ ਜਿਹੜੇ ਸਾਡੇ ਲੋਕਲ ਪਿੰਡ ਦੇ ਲੋਕ ਵੀ ਹੈਗੇ ਮੋਹਨ ਕੇ ਉਤਾੜ ਦੇ, GURUHARSAHAI ਏਰੀਆ ਦੇ, ਇਨਫੈਕਟ ਆਪ ਮੇਂ ਸੇ ਵੀ ਕਈ ਪ੍ਰੈਸ ਰਿਪੋਰਟਰਸ ਜਿਹੜੇ ਟਾਈਮਲੀ ਆਏ, ਉਹਨਾਂ ਨੇ ਬਹੁਤ ਮਦਦ ਕੀਤੀ। ਤੇ ਜਿਵੇਂ ਕਹਿੰਦੇ ਨੇ ਜੀ, ਗੁੱਡ ਸਮੈਰਿਟਨ ਨੇ ਵਧੀਆ ਆ ਕੇ ਪੂਰੀ ਆਪਣੀ ਪਬਲਿਕ ਨੇ ਆ ਕੇ ਪੂਰੀ ਤਰ੍ਹਾਂ ਸੇ ਮਦਦ ਕੀਤੀ ਪੁਲਿਸ ਦੀ ਤੇ ਲੋਕਲ ਐਂਬੂਲੈਂਸ ਟੀਮ ਉਹਦੀ, ਔਰ ਉਹਨਾਂ ਨੂੰ ਪਹੁੰਚਾਇਆ। ਉਹਨਾਂ ਦਾ ਵੀ ਬਹੁਤ ਧੰਨਵਾਦ।
ਨਾਲ ਪਿੰਡ ਜੀ ਮੋਹਨ ਕੇ ਉਤਾੜ ਜੀ, ਹਤਾੜ ਪਿੰਡ ਜੀ, 105 ਨੌਜਵਾਨ ਉਸ ਪਿੰਡ ਦੇ ਜਿਨ੍ਹਾਂ ਨੇ ਸਾਰੀ ਅੱਜ ਭੂਮਿਕਾ ਨਿਭਾਈ ਹੈਗੀ ਹੈ। ਇਹ ਜਿਹੇ ਨੌਜਵਾਨਾਂ ਦਾ ਸਨਮਾਨ ਕਰਨਾ ਵੀ ਬਣਦਾ ਹੈਗਾ।
ਨਹੀਂ ਨਹੀਂ, ਬਿਲਕੁਲ ਜੀ, ਮੈਂ ਇਨਫੈਕਟ ਉਹਨਾਂ ਦੇ ਨਾਲ ਹੀ ਗੱਲ ਕਰ ਰਹੀ ਸੀਗੀ। ਮੈਂ ਤੁਹਾਨੂੰ ਇਸ ਲਈ ਕਿਹਾ ਕਿ ਚਲੋ ਐਸਐਸਐਫ ਵੀ ਆਈ, ਉਹਨਾਂ ਦੀ ਵੀ ਬਹੁਤ ਵਧੀਆ ਉਹਨਾਂ ਨੇ ਡਿਊਟੀ ਨਿਭਾਈ, ਜਿਹੜੀ ਲੋਕਲ ਪੁਲਿਸ ਹੈ ਉਹ ਵੀ ਪਹੁੰਚੀ। ਇਨਫੈਕਟ ਸਾਡੇ ਮਮਦੋਟ ਥਾਣੇ, ਬਾਕੀ ਵੀ ਪਾਸ-ਪਾਸ ਦੇ ਥਾਣੇ, ਏਆਰਪੀ ਟੀਮੇਂ ਵੀ ਉਹ ਵੀ ਆਏ। ਪਰ ਜਿਹੜੀ ਗੁੱਡ ਸਮੈਰਿਟਨ ਜਿਹੜੇ ਹੈਗੇ, ਜਿਨ੍ਹਾਂ ਨੇ ਗੋਲਡਨ ਆਵਰ ਦੇ ਰਹਤੇ ਇਨ ਇੰਜਰਡ ਨੂੰ ਸ਼ਿਫਟ ਕੀਤਾ, ਉਹਨਾਂ ਨੇ ਸਭ ਸੇ ਅਹਿਮ ਭੂਮਿਕਾ ਨਿਭਾਈ ਹੈ। ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਲੋਕਲ ਪਬਲਿਕ ਥੇ, ਵਿਜ਼ਟਰ ਸੀਗੇ, ਜੋ ਪਾਸਰ ਬਾਈ ਸੀਗੇ, ਜਿਨ੍ਹਾਂ ਨੇ ਮਦਦ ਕੀਤੀ ਹੈ ਜੀ।
ਅਸੀਂ ਦਿਖਾ ਦਿੱਤੀਆਂ ਹੈਗੀਆਂ ਨੇ। ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਹੋਰਾਂ ਦਾ ਵੱਡਾ ਬਿਆਨ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਇਆ ਹੈਗਾ। ਐਸਐਸਪੀ ਫਿਰੋਜ਼ਪੁਰ ਨੇ ਦੱਸ ਦਿੱਤਾ ਹੈ 9 ਲੋਕਾਂ ਦੀ ਡੈਥ ਹੋ ਚੁੱਕੀ ਹੈ। ਵੱਡਾ ਬਿਆਨ ਸਾਹਮਣੇ ਨਿਕਲ ਕੇ ਆ ਗਿਆ। ਸਰਕਾਰੀ ਪੁਸ਼ਟੀ ਜਿਸ ਦੇ ਮੁਤਾਬਕ 9 ਲੋਕਾਂ ਦੀ ਡੈਥ ਹੋ ਚੁੱਕੀ ਹੈ। 25 ਲੋਕ ਭੇਜੇ ਗਏ ਸੀ, 15-20 ਲੋਕ ਹਾਲੇ ਜ਼ਖਮੀ ਜਿਹੜੇ ਆ ਉਹ ਦਿਖਾਈ ਦੇ ਰਹੇ ਆ। ਹਾਲਤ ਜਿਹੜੀ ਆ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਵੱਖ-ਵੱਖ ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਐਡਮਿਟ ਜ਼ਰੂਰ ਕਰ ਦਿੱਤਾ ਗਿਆ। ਤਸਵੀਰ ਜਿਹੜੀ ਹੈ ਸਭ ਤੋਂ ਪਹਿਲਾਂ ਸਭ ਤੋਂ ਵੱਡੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ। ਐਸਐਸਪੀ ਫਿਰੋਜ਼ਪੁਰ ਹੋਰਾਂ ਦਾ ਸਭ ਤੋਂ ਪਹਿਲਾ ਬਿਆਨ ਤੁਹਾਡੇ ਲੋਕਲ ਚੈਨਲ GURUHARSAHAI LIVE ਦੇ ਜ਼ਰੀਏ ਤੇ GURUHARSAHAI LIVE ਦੇ ਜ਼ਰੀਏ ਹੀ ਅਸੀਂ ਤੁਹਾਨੂੰ ਸਹੀ ਜਿਹੜੀ ਹੈ ਦੇਖ ਸਕਦੇ ਹੋ ਮੈਡਮ ਇਹਨਾਂ ਦਾ ਹੌਸਲਾ ਅਫਜ਼ਾਈ ਜਿਹੜੇ ਕਰ ਰਹੇ ਹੈਗੇ ਆ ਮੈਡਮ ਸੁਰੱਖਿਆ ਸੜਕ ਸੁਰੱਖਿਆ ਫੋਰਸ। ਮੈਂ ਇਹਨਾਂ ਦੀ ਬੜੀ ਵੱਡੀ ਯੋਗਦਾਨ ਰਿਹਾ ਹੈਗਾ। ਇੱਕ ਇੱਕ ਮਰੀਜ਼ ਨੂੰ ਪੱਟੀ ਦਿਖਾ ਸੀ, ਲਾਈਵ ਦਿਖਾਈ ਹੈਗੀ ਹੈ ਪੂਰੀ ਕਵਰੇਜ। ਜਦੋਂ ਘਟਨਾ ਵਾਪਰੀ ਹੈ ਉਦੋਂ ਤੱਕ ਦਾ GURUHARSAHAI LIVE ਤੇ ਲਾਈਵ ਸੀ। ਇਹਨਾਂ ਦਾ ਸਨਮਾਨ ਜ਼ਰੂਰ ਕਰਨਾ ਹੈ ਜੀ। ਦੇਖੋ ਲੋਕ ਚਲੇ ਗਏ, ਡੈਥ ਹੋ ਗਈ, ਅੱਖਾਂ ਸਾਰਿਆਂ ਦੇ ਨਮ ਸਨ ਜਦੋਂ ਲੋਕ, ਜਿਵੇਂ ਪੰਜਾਬੀ ਕਹਿੰਦੇ ਨਾ, ਆਲੂਆਂ ਵਾਂਗੂ ਖਿਲਰੇ ਲੋਕ ਦਿਖਾਈ ਦੇ ਰਹੇ ਸੀ। ਪਰ ਸੜਕ ਸੁਰੱਖਿਆ ਫੋਰਸ ਇਹ ਲੜਕੀਆਂ ਦੇ ਹੈ, ਇਹ ਲੜਕੀਆਂ ਘੱਟ ਨਹੀਂ ਆ ਜੇਕਰ ਸੰਸਕਾਰ ਅੱਛੇ ਹੋਣ। ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਜੀ।
ਡੈਫੀਨਿਟਲੀ ਜੀ, ਜਿਵੇਂ ਸਾਰੀ ਪਬਲਿਕ ਮੈਨੂੰ ਦੱਸ ਰਹੀ, ਆਪ ਸਾਰੇ ਦੱਸ ਰਹੇ ਹੋ, ਸੜਕ ਸੁਰੱਖਿਆ ਫੋਰਸ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ। ਇੰਨੇ ਸਾਰੇ ਇੰਜਰਡ ਸੀਗੇ, ਇੰਨੇ ਸਾਰੇ ਲੋਕ ਇੰਜਰਡ ਸੀਗੇ, ਇੱਦਾਂ ਦਾ ਦੁਖਦ ਹਾਦਸਾ ਹੋਇਆ, ਪਰ ਇਹਨਾਂ ਨੇ ਅੱਗੇ ਆ ਕੇ ਬਹੁਤ ਬੜ੍ਹ ਚੜ੍ਹ ਕੇ ਵਧੀਆ ਕੰਮ ਕੀਤਾ। ਹਾਲਾਂਕਿ ਜਿਵੇਂ ਪੁਲਿਸ ਨੂੰ ਅਸੀਂ ਸਾਰਿਆਂ ਨੂੰ ਦੁੱਖ ਹੈ ਕਿ ਅਸੀਂ ਜਿੰਨੀ ਜਾਨੇ ਬਚਾ ਪਾਏ ਚਲੋ ਵਧੀਆ ਹੈ, ਜਿੰਨਾ ਵੀ ਨਹੀਂ ਹੋਈ ਉਹ ਸਾਨੂੰ ਦੁੱਖ ਹੈਗਾ, ਪਰ ਐਸੇ ਹੀ ਵਧੀਆ ਕੰਮ ਕਰਦੇ ਰਹੇ।
ਮੈਡਮ, ਇਹ ਡੇਰਾ ਸੱਚਾ ਸੌਦਾ ਸੰਸਥਾ ਦੀ ਗ੍ਰੀਨ ਐਸ ਫੁੱਲ ਫੋਰਸ ਦੇ ਸਖੀਜਾ ਜੀ।
ਅਸੀਂ ਇੱਕ ਵਾਰ ਗੱਲ ਕਰ ਲੈਂਦੇ ਨੇ ਸਾਰੋਂ ਦੇ ਨਾਲ, ਪਬਲਿਕ ਦੇ ਨਾਲ, ਫਿਰ ਕਰਦੇ ਹਾਂ।
ਹਾਂਜੀ ਸਖੀਜਾ ਜੀ, ਕੀ ਆ ਤੁਹਾਡੀ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲ ਫੋਰਸ ਵੱਲੋਂ?
ਸਰ, ਅੱਜ ਪਤਾ ਲੱਗਿਆ ਕਿ ਇੱਕ ਬਹੁਤ ਵੱਡਾ ਦੁਰਘਟਨਾ ਹੋਈ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਅਗਰ ਜੋ ਵੀ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਜੋ ਵੀ ਸਾਡੀ ਡਿਊਟੀ ਸੇਵਾ ਲਾਏਗਾ, ਅਸੀਂ ਉਹਦੇ ਤਨ ਮਨ ਨਾਲ ਸੇਵਾ ਕਰਾਂਗੇ।
ਬਿਲਕੁਲ ਜੀ, ਜਲਾਲਾਬਾਦ ਤੋਂ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਡੇਰਾ ਸੱਚਾ ਸੌਦਾ ਦੇ ਸੇਵਾਦਾਰੀ ਪਹੁੰਚ ਚੁੱਕੇ ਨੇ। ਉਹਨਾਂ ਦੱਸ ਦਿੱਤਾ ਕਿ ਇੱਥੇ ਤੱਕ ਪ੍ਰਸ਼ਾਸਨ ਸਾਡੀ ਡਿਊਟੀ ਲਾਏਗਾ, ਅਸੀਂ ਡਿਊਟੀ ਨੂੰ ਵੀ ਨਿਭਾਵਾਂਗੇ। ਡੇਰਾ ਸੱਚਾ ਸੌਦਾ ਦੇ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲ ਫੋਰਸ ਦੇ ਸੇਵਾਦਾਰ ਵੀ ਅੱਜ ਦੀ ਇਸ ਸੇਵਾ ਦੇ ਵਿੱਚ ਲੱਗੇ ਹੋਏ ਸੀ, ਫਿਰ ਵੀ ਉਹਨਾਂ ਨੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਹੈ। ਲੋਕਾਂ ਨਾਲ ਜਿਹੜੀ ਗੱਲਬਾਤ ਉਹ ਕਰਦੇ ਹੋਏ ਐਸਐਸਪੀ ਦਿਖਾਈ ਦੇ ਰਹੇ ਆ।
ਹਾਂਜੀ, 112।
ਇਮੀਡੀਏਟਲੀ ਰਿਸਪੌਂਡ ਕਰਕੇ ਆਏ ਨੇ ਸੜਕ ਸੁਰੱਖਿਆ।
ਹਾਂਜੀ, ਹਾਂਜੀ, ਬਾਅਦ ਆ ਗਏ ਸੀ। ਤਿੰਨ ਬੰਦੇ ਜਿਹੜੇ ਸੀ ਆਪਣੇ ਪਿਕਅਪ ਦੇ ਥੱਲੇ ਅੱਗੇ ਆਏ ਹੋਏ ਸੀ।
ਬਹੁਤ ਵਧੀਆ, ਦੇਖੋ ਤੁਸੀਂ ਹੁਣ ਜਿੰਨੀ ਜਾਨ ਅਸੀਂ ਬਚਾ ਪਾ ਰਹੇ ਹਾਂ, ਜਿੰਨੀ ਪਰਿਵਾਰ
ਸਰ, ਕੀ ਹਾਲ ਹੈ?
ਇਹਨਾਂ ਦਾ ਜਿਹੜਾ ਵੀ ਹੈਗਾ, ਚਲੋ ਇਹ ਉਹ ਹੈਗੇ ਨੇ, ਇਹਨਾਂ ਦੇ ਨਾਲ ਪੂਰਾ ਸਭ ਦੇਖਿਆ, ਬਹੁਤ ਬਹੁਤ ਸ਼ੁਕਰੀਆ ਹੈ ਨਾ, ਪੁਲਿਸ ਸਾਈਡ ਸੇ ਵੀ ਕੰਮ ਹੈ, ਬਹੁਤ ਬਹੁਤ ਵਧੀਆ। और कोई कुछ कहना चाहता है? ਅਸੀਂ ਫਿਰ ਇੱਕ ਵਾਰ ਹਸਪਤਾਲ ਚੱਲਦੇ
ਹਾਂ ਬਿਲਕੁਲ ਜੀ, ਟ੍ਰੈਫਿਕ ਜਿਹੜਾ ਹੈ ਫਿਰ ਦੁਬਾਰਾ ਲੱਗ ਚੁੱਕਿਆ ਤੇ ਹੁਣ ਕੋਸ਼ਿਸ਼ ਇਹ ਹੋਊਗੀ ਪੁਲਿਸ ਨੇ ਟ੍ਰੈਫਿਕ ਨੂੰ ਪਾਸੇ ਕਰ ਦਿੱਤਾ ਜਾਵੇ। ਤਸਵੀਰਾਂ ਜਿਹੜੀਆਂ ਨੇ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ ਹੈਗਾ, ਪਲ ਪਲ ਦੀ ਅਪਡੇਟ, ਸਭ ਤੋਂ ਵੱਡੀ ਅਪਡੇਟ, ਸਭ ਤੋਂ ਵੱਡੀ ਜਾਣਕਾਰੀ ਅਸੀਂ ਤੁਹਾਨੂੰ GURUHARSAHAI LIVE ਦੇ ਜ਼ਰੀਏ ਦੇ ਰਹੇ ਹਾਂ। ਸਰਕਾਰੀ ਪੁਸ਼ਟੀ ਹੋ ਚੁੱਕੀ ਹੈ, ਮੈਡਮ ਸੋਮਿਆ ਮਿਸ਼ਰਾ ਐਸਐਸਪੀ ਫਿਰੋਜ਼ਪੁਰ ਵੱਲੋਂ ਇੱਕ ਵੱਡਾ ਬਿਆਨ ਜਿਹੜਾ ਹੈ ਸਾਹਮਣੇ ਆ ਚੁੱਕਿਆ। 9 ਲੋਕਾਂ ਦੀ ਡੈਥ ਹੋ ਚੁੱਕੀ ਹੈ, ਹਾਲੇ ਕਾਫੀ ਲੋਕ ਜ਼ਖਮੀ ਦਿਖਾਈ ਦੇ ਰਹੇ ਆ। ਇੱਕ ਐਫਆਈਆਰ ਉਹ ਦਰਜ ਕੀਤੀ ਜਾਊਗੀ। ਹਾਦਸਾ ਜਿਹੜਾ ਵਾਪਰਿਆ, ਹਾਦਸੇ ਦੇ ਵਿੱਚ ਲੋਕ ਸ਼ਿਕਾਰ ਹੋਏ। 108 ਐਂਬੂਲੈਂਸ ਚਲੇ ਜੀ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਹਾਂ। ਪਲ ਪਲ ਦੀ ਅਪਡੇਟ ਜਿਹੜੀ ਹੈ, ਇਹ ਉਹ ਘਟਨਾ ਹੈਗੀ, ਉਸ ਘਟਨਾ ਦਾ ਜਾਇਜ਼ਾ ਲੈਂਦੇ ਹੋਏ ਵੀ ਐਸਐਸਪੀ ਇਸ ਜਗ੍ਹਾ ਤੇ ਘਟਨਾ ਵਾਪਰੀ ਹੈਗੀ, ਉਸ ਜਗ੍ਹਾ ਤੇ ਜ਼ਰੂਰ ਮੌਜੂਦ ਹੈਗਾ। ਇੱਥੇ ਹੀ ਉਹ ਐਂਬੂਲੈਂਸ, ਉਹ ਗੱਡੀ ਸੀ ਜਿਹੜੀ ਮਹਿੰਦਰਾ ਪਿਕਅਪ ਬਲੈਰੋ ਗੱਡੀ ਸੀ ਜਿਸ ਦਾ ਹਾਦਸਾ ਹੋਇਆ। ਪੂਰੀ ਜਾਣਕਾਰੀ, ਪੂਰੀਆਂ ਤਸਵੀਰਾਂ ਸਿਵਲ ਪ੍ਰਸ਼ਾਸਨ ਨੂੰ ਨਾਲ ਲੈ ਕੇ ਜਾਣਕਾਰੀ ਜਿਹੜੀ ਹੈ ਉਹ ਇਕੱਤਰ ਹੁਣ ਐਸਐਸਪੀ ਵੱਲੋਂ ਦੌਰਾ ਕਰਕੇ ਉਹ ਕੀਤੀ ਜਾ ਰਹੀ ਹੈ। ਪੂਰੀ ਜਾਣਕਾਰੀ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ। ਪੂਰੀਆਂ ਤਸਵੀਰਾਂ ਜਿਹੜੀਆਂ ਨੇ GURUHARSAHAI LIVE ਦੇ ਜ਼ਰੀਏ ਪਲ ਪਲ ਦੀ ਅਪਡੇਟ ਜਿਹੜੀ ਹੈ ਅਸੀਂ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਹਾਂ। ਪਲ ਪਲ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਈਆਂ ਜਾ ਰਹੀਆਂ ਹੈਗੀਆਂ ਨੇ। ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਇਸ ਵਾਪਰੇ ਐਕਸੀਡੈਂਟ ਦੀ ਸਭ ਤੋਂ ਵੱਡੀ ਮਹਾ ਕਵਰੇਜ, ਸਭ ਤੋਂ ਸਹੀ ਜਾਣਕਾਰੀ ਜਿਹੜੀ ਹੈ ਉਹ ਅਸੀਂ ਤੁਹਾਨੂੰ ਪਹੁੰਚਾਈ ਹੈਗੀ ਆ GURUHARSAHAI LIVE ਦੇ ਜ਼ਰੀਏ। GURUHARSAHAI LIVE team ਜਦੋਂ ਦਾ ਐਕਸੀਡੈਂਟ ਹੋਇਆ ਉਦੋਂ ਦੀ ਇੱਥੇ ਮੌਜੂਦ ਹੈ। ਪਲ ਪਲ ਦੀ ਤਸਵੀਰ ਜਿਹੜੀ ਹੈ ਉਹ ਦਿਖਾਈ ਗਈ। ਹੁਣ ਜਾਇਜ਼ਾ ਜਿਹੜਾ ਹੈ ਉਹ ਲਿਆ ਜਾ ਰਿਹਾ। ਜਿਸ ਪਿੰਡ ਦੇ ਨੌਜਵਾਨਾਂ ਨੇ ਭੂਮਿਕਾ ਨਿਭਾਈ, ਉਹਨਾਂ ਪਿੰਡ ਦੇ ਨੌਜਵਾਨਾਂ ਨੂੰ ਮਿਲਣ ਦੇ ਲਈ ਬਕਾਇਦਾ ਉਹਨਾਂ ਲੋਕਾਂ ਦੇ ਵੱਲ ਵਧਦੇ ਹੋਏ ਦਿਖਾਈ ਦੇ ਰਹੇ ਆ ਐਸਐਸਪੀ ਮੈਡਮ ਫਿਰੋਜ਼ਪੁਰ।
ਸੌਮਿਆ ਮਿਸ਼ਰਾ ਜੀ ਨਾਲ ਪੁਲਿਸ ਪਾਰਟੀ ਇੱਥੇ ਮੌਜੂਦ। ਸਰਕਾਰੀ ਬਿਆਨ ਨਿਕਲ ਕੇ ਸਾਹਮਣੇ ਆਇਆ, ਸਰਕਾਰੀ ਪੁਸ਼ਟੀ ਜਿਹੜੀ ਹੈ ਉਹ ਹੋ ਗਈ। ਸਹੀ ਜਾਣਕਾਰੀ ਜਿਹੜੀ ਅਸੀਂ ਤੁਹਾਨੂੰ ਉਹ ਦਿੱਤੀ, ਪਲ ਪਲ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ, ਪਲ ਪਲ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਪਲ ਪਲ ਦੀ ਅਪਡੇਟ ਜਿਹੜੀ ਆ ਉਹ ਸਾਂਝੀ ਕੀਤੀ। ਹਾਂ, ਮੈਂ ਫਿਰ ਤੁਹਾਨੂੰ ਇੱਕ ਵੱਡੀ ਜਾਣਕਾਰੀ ਜਿਹੜੀ ਹੈ ਉਹ ਦੇ ਦਿੰਦਾ ਹੈਗਾ।
ਚਲੋ ਕਰਦਾ ਮੈਂ ਤੈਨੂੰ ਬੈਕ ਕਾਲ, ਵੀਡੀਓ ਬਣਾ ਕੇ।
ਇੱਥੇ ਬਕਾਇਦਾ ਸਿਵਲ ਪ੍ਰਸ਼ਾਸਨ ਪਹੁੰਚਿਆ, ਸਿਵਲ ਪ੍ਰਸ਼ਾਸਨ ਲੇਟ ਪਹੁੰਚਦਾ ਹੈ। ਜਾਣਕਾਰੀ ਸਾਹਮਣੇ ਸਭ ਤੋਂ ਵੱਡੀ ਨਿਕਲ ਕੇ ਆਈ ਹੈਗੀ, ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਹੋਰਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਇਹ ਦੱਸ ਦਿੱਤਾ ਗਿਆ 9 ਲੋਕ ਅੱਜ ਦੇ ਇਸ ਐਕਸੀਡੈਂਟ ਦੇ ਵਿੱਚ ਹੁਣ ਤੱਕ ਜਿਹੜੀ ਹੈ 9 ਲੋਕਾਂ ਦੀ ਮੌਤ ਹੋ ਚੁੱਕੀ ਹੈ। ਕਾਫੀ ਲੋਕ, 20 ਲੋਕ ਹਾਲੇ ਵੀ ਜਿਹੜੇ ਜ਼ਖਮੀ ਦੱਸੇ ਜਾ ਰਹੇ ਆ, 15 ਤੋਂ 20 ਲੋਕ ਹਾਲੇ ਜ਼ਖਮੀ ਦੱਸੇ ਜਾ ਰਹੇ ਆ, ਜਿਨ੍ਹਾਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਵੱਖ-ਵੱਖ ਹਸਪਤਾਲ ਜਿਹੜਾ ਜਲਾਲਾਬਾਦ ਤੋਂ ਬਾਅਦ ਰੈਫਰ ਕੀਤਾ ਗਿਆ ਫਰੀਦਕੋਟ ਦੇ ਵਿੱਚ। ਜਲਾਲਾਬਾਦ ਦੇ ਹਾਲਾਤ ਦੱਸਦੇ, ਜਲਾਲਾਬਾਦ ਦੇ ਨਗਰ ਕੌਂਸਲ ਦੇ ਪ੍ਰਧਾਨ ਪਹੁੰਚੇ, ਉੱਥੇ ਸੂਈਆਂ ਤੱਕ ਨਹੀਂ, ਡਾਕਟਰ ਤੱਕ ਨਹੀਂ, ਇਹ ਹਾਲਾਤ ਬਣੇ ਹੋਏ ਆ। ਸਰਕਾਰ ਤੇ ਅੱਜ ਵੱਡਾ ਸਵਾਲ, ਪ੍ਰਸ਼ਾਸਨ ਤੇ ਅੱਜ ਵੱਡਾ ਸਵਾਲ ਖੜਾ ਹੋਇਆ। ਅੱਜ ਦੇ ਐਕਸੀਡੈਂਟ ਤੋਂ ਬਾਅਦ ਹਾਲਾਤ ਜਿਹੜੇ ਆ, ਜਿਹੜੀ ਸਥਿਤੀ ਆ, ਉਹ ਤੁਹਾਨੂੰ ਦੱਸ ਰਹੇ ਹਾਂ। ਅੱਜ ਪਿੰਡ ਮੋਹਣ ਕੇ ਹਤਾਰ ਦੇ ਨੌਜਵਾਨਾਂ ਨੇ ਇੱਥੇ ਭੂਮਿਕਾ ਅਦਾ ਕੀਤੀ, ਇੱਥੇ ਸੜਕ ਸੁਰੱਖਿਆ ਫੋਰਸ ਨੇ ਆਪਦੀ ਭੂਮਿਕਾ ਅਦਾ ਕੀਤੀ। ਪੱਤਰਕਾਰ ਭਾਈਚਾਰਾ, ਅੱਜ ਪੱਤਰਕਾਰ ਵੀ ਲਾਸ਼ਾਂ ਨੂੰ ਚੱਕ ਚੱਕ ਕੇ ਗੱਡੀਆਂ ਦੇ ਵਿੱਚ ਰੱਖਦੇ ਦਿਖਾਈ ਦਿੱਤੇ। ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਲਕੀਤ ਥਿੰਦ ਹੋਰੀ ਇੱਥੇ ਪਹੁੰਚੇ, ਖੁਦ ਲੋਕਾਂ ਨੂੰ ਚੱਕ ਚੱਕ ਕੇ ਗੱਡੀਆਂ 'ਚ ਜਾਂਦੇ ਉਹ ਵੀ ਦਿਖਾਈ ਦਿੱਤੇ ਆ। ਹਾਲਾਤ ਫਿਰੋਜ਼ਪੁਰ ਦੇ ਬਣੇ, ਸਥਿਤੀ ਇਹ ਬਣੀ। ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਹੁਣੇ ਇੱਥੇ ਪਹੁੰਚੇ ਹੈਗੇ ਸੀ, ਹੁਣੇ ਉਹਨਾਂ ਨੇ ਜਿਹੜੀ ਜਾਣਕਾਰੀ ਹੈ ਸਾਡੇ ਨਾਲ ਸਾਂਝੀ ਕੀਤੀ ਹੈਗੀ ਹੈ।